ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਹ ਤੋਂ ਲੈ ਕੇ ਪੱਚੀ ਅਪ੍ਰੈਲ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਪੰਜ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਆਜੋ ਦੇਖਦੇ ਹਾਂ। ਇਸ ਵੇਲੇ ਦੀਆਂ ਜੀ ਜੋ ਤਾਜ਼ਾ ਅਪਡੇਟਸ ਜਾਰੀ ਕੀਤੀਆਂ ਗਈਆਂ ਨੇ ਮੌਸਮ ਵਿਭਾਗ ਵੱਲੋਂ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਗੱਲ ਕਰੀਏ ਜੀ ਵੀਹ ਤਰੀਕ ਤੋਂ, ਯਾਨੀ ਕਿ ਅੱਜ ਦੇਰ ਸ਼ਾਮ ਤੋਂ ਤੁਸੀਂ ਦੇਖ ਸਕਦੇ ਹੋ ਕਿ ਬੱਦਲਵਾਈ ਇੱਥੇ ਮੌਸਮ ਵਿਭਾਗ ਵੱਲੋਂ ਦਰਸਾਈ ਗਈ ਹੈ। ਹਾਲਾਂਕਿ ਇਸ ਵੇਲੇ ਮੌਸਮ ਪੰਜਾਬ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਸਾਫ਼ ਹੀ ਬਣਿਆ ਹੋਇਆ। ਕੁਝ ਕੁ ਖੇਤਰ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ ਆ ਜੀ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚ ਟੁੱਟਵੀਂ ਬੱਦਲਵਾਈ ਬਣੀ ਹੋਈ ਆ। ਬਾਕੀ ਮੌਸਮ ਆਪਣਾ ਲਗਭਗ ਇਸ ਵੇਲੇ ਬਿਲਕੁਲ ਸਾਫ਼ ਹੈ। ਆਉਣ ਵਾਲੇ ਜੇਕਰ ਦਿਨਾਂ ਦੀ ਗੱਲ ਕਰੀਏ ਜੀ, ਤੁਸੀਂ ਦੇਖ ਸਕਦੇ ਹੋ ਇੱਕੀ, ਬਾਈ ਔਰ ਤੇਈ, ਇਹਨਾਂ ਤਿੰਨ ਦਿਨਾਂ ਦੇ ਦੌਰਾਨ ਜਿਹੜਾ ਪੱਛਮੀ ਸਿਸਟਮ ਹੈ ਇਹ ਐਕਟੀਵੇਟ ਰਹਿ ਸਕਦਾ ਪੰਜਾਬ, ਹਰਿਆਣਾ ਔਰ ਚੰਡੀਗੜ੍ਹ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ। ਮੀਂਹ ਦੀ ਉਮੀਦ ਫਿਲਹਾਲ ਨਹੀਂ ਹੈ ਜੀ। ਹਲਕੇ ਛਿੱਟੇ ਛਰਾਟੇ ਕੁਛ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ, ਖਾਸ ਕਰ ਆਪਣੇ ਮਾਝੇ ਦੇ ਔਰ ਦੁਆਬੇ ਦੇ ਖੇਤਰਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਫੁਲਕੇ ਜਿਹੇ ਛਿੱਟੇ ਛਰਾਟੇ ਦਰਜ ਹੋਣ ਦੀ ਸੰਭਾਵਨਾ ਹੈ। ਨਾ ਮਾਤਰ ਹੀ ਹੈ ਜੀ, ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਹੀ ਰਹੇਗਾ। ਉਸ ਤੋਂ ਬਾਅਦ ਚੌਵੀ ਤਰੀਕ ਤੋਂ ਤੁਸੀਂ ਦੇਖ ਸਕਦੇ ਹੋ ਕਿ ਲਗਭਗ ਸਤਾਈ ਅਠਾਈ ਤਰੀਕ ਤੱਕ ਮੌਸਮ ਆਪਣਾ ਬਿਲਕੁਲ ਸਾਫ਼ ਹੈ। ਉਨੱਤੀ ਤੀਹ ਤਰੀਕ ਨੂੰ ਇੱਕ ਮੁੜ ਤੋਂ ਪੱਛਮੀ ਸਿਸਟਮ ਹੈ ਜਿਹੜਾ ਦਸਤਕ ਦੇਵੇਗਾ ਅਤੇ ਇਸ ਸਿਸਟਮ ਦੇ ਸਦਕਾ ਪੰਜਾਬ ਦੇ ਵਿੱਚ ਹਲਕੇ ਮੀਂਹ ਮੁੜ ਤੋਂ ਦਰਜ ਹੋ ਸਕਦੇ ਨੇ। ਫਿਲਹਾਲ ਮੌਕੇ 'ਤੇ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਅਤੇ ਆਉਣ ਵਾਲੇ ਦੋ ਤਿੰਨ ਦਿਨਾਂ ਦੀ ਜੇਕਰ ਮੌਸਮ ਵਿਭਾਗ ਵੱਲੋਂ ਇਹ ਅੰਕੜਿਆਂ 'ਤੇ ਗੌਰ ਫਰਮਾਈਏ ਅਤੇ ਬੱਦਲਵਾਈ ਪੰਜਾਬ ਦੇ ਵਿੱਚ ਹੋਣ ਦੀ ਜਿਹੜੀ ਆ ਉਹ ਵੇਖੀ ਜਾਏਗੀ। ਜ਼ਿਲ੍ਹਾਵਾਰ ਰਿਪੋਰਟ ਦੀ ਗੱਲ ਕਰੀਏ ਜੀ, ਸਕਰੀਨ ਦੇ ਉੱਤੇ ਦੇਖ ਸਕਦੇ ਹੋ ਇੱਕੀ ਤਰੀਕ ਨੂੰ ਜਿਹੜੇ ਕਿ ਤੁਹਾਨੂੰ ਜ਼ਿਲ੍ਹੇ ਦੱਸਿਆ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਜਿਹੜੀ ਆ ਬਣ ਸਕਦੀ ਹੈ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਖੇਤਰ। ਅਤੇ ਬਾਈ ਤਰੀਕ ਨੂੰ, ਤੇਈ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਖਾਸ ਕਰ ਆਪਣੇ ਮਾਝੇ ਦੁਆਬੇ ਦੇ ਏਰੀਆ ਜਿਹੜੇ ਕਵਰ ਹੋਣਗੇ ਅਤੇ ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਆ ਬਣ ਸਕਦੀ ਹੈ। ਟੈਂਪਰੇਚਰ ਦੇ ਵਿੱਚ ਕੋਈ ਗਿਰਾਵਟ ਨਹੀਂ ਜੀ, ਚੌਂਤੀ ਪੈਂਤੀ ਦੇ ਗੇੜ 'ਚ ਟੈਂਪਰੇਚਰ ਦਰਜ ਹੋ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਜਿਹੜੀ ਹੈ ਹੋਰ ਨਵੇਂ ਰੰਗ ਦਿਖਾਏਗੀ ਅਤੇ ਟੈਂਪਰੇਚਰ ਜਿਹੜੇ ਆ ਤਾਂਹ ਨੂੰ ਜਾਣਗੇ। ਫਿਲਹਾਲ ਮੀਂਹ ਦੀ ਕੋਈ ਸੰਭਾਵਨਾ ਨਹੀਂ ਜੀ, ਹਲਕੇ ਛਿੱਟੇ ਛਰਾਟੇ ਜੇ ਕੁਛ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ। ਬਾਕੀ ਮੌਸਮ ਆਪਣਾ ਗਰਮ ਰਹੇਗਾ, ਖੁਸ਼ਕ ਰਹੇਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।